ਦੋਸਤੋ, ਬੂਟਾ ਲਾਉਣ ਤੋਂ ਬਾਅਦ ਉਹਦੀ ਕੇਅਰ ਕਿਵੇਂ ਕਰਨੀ ਆ ਤੇ ਇੱਕ ਜਿਹੜਾ ਆਪਾਂ ਮਾਰਚ ਅਪ੍ਰੈਲ ਤੋਂ ਬਾਅਦ ਬੂਟਾ ਨਹੀਂ ਲਾਉਂਦੇ, ਉਹਦਾ ਕੀ ਕਾਰਨ ਆ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਜਦੋਂ ਆਪਾਂ ਬੂਟਾ ਲਾ ਦਿੰਦੇ ਆ, ਉਹਦੀਆਂ ਪ੍ਰੀਕਾਸ਼ਨਸ ਕੀ ਰੱਖਣੀਆਂ ਨੇ, ਉਹਦੇ ਲਈ ਆਪਾਂ ਨੂੰ ਕੀ ਕੀ ਕਰਨਾ ਪਊ, ਕਿੰਨੇ ਦਿਨਾਂ ਬਾਅਦ ਪਾਣੀ ਲਾਉਣਾ ਤੇ ਉਹ ਛੇਤੀ ਸੁੱਕਣ ਦਾ ਕਾਰਨ। ਕਈ ਵਾਰ ਆਪਾਂ ਬੂਟਾ ਲਾ ਕੇ ਬੇਗੌਰੀ ਥੋੜ੍ਹੀ ਜਿਹੀ ਕਰ ਦਿੰਦੇ ਆ ਤੇ ਉਹ ਬੂਟਾ ਪੰਜਵੇਂ, ਸੱਤਵੇਂ ਦਿਨ, 10ਵੇਂ ਦਿਨ ਸੁੱਕ ਜਾਂਦਾ, ਤਾਂ ਆਪਾਂ ਕਹਿੰਦੇ ਵੀ ਆਲੇ ਦੁਆਲਿਓਂ ਗਿੱਲਾ ਪਿਆ, ਪਰ ਉਹਦੀ ਜਿਹੜੀ ਚਾਕਲੀ ਵਾਲੀ ਜਗ੍ਹਾ ਉਹ ਸੁੱਕ ਜਾਂਦੀ ਆ। ਉਹੀ ਮੇਨ ਕਾਰਨ ਬਣਦੀ ਆ ਬੂਟਾ ਸੁੱਕਣ ਦਾ। ਤੁਸੀਂ ਹੁਣ ਦੋਸਤੋ ਦੇਖ ਸਕਦੇ ਹੋ ਜੀ, ਆਪਾਂ ਪਿਛਲੀ ਵੀਡੀਓ ਦੇ ਵਿੱਚ ਇਹਦੀ Macadamia ਦੀ ਵੀਡੀਓ ਬਣਾਈ ਸੀ, ਆਪਾਂ ਨੇ Macadamia ਲਾਇਆ ਸੀ ਜੀ। ਹੁਣ Macadamia ਦੇ ਆਲੇ ਦੁਆਲੇ ਤੁਸੀਂ ਆਹ ਘੇਰਾ ਦੇਖ ਸਕਦੇ ਹੋ, ਸਰਾਊਂਡਿੰਗ ਇਹਦੇ। ਇਹਦੇ ਟੋਏ ਆਪਾਂ ਪਹਿਲਾਂ ਪੱਟ ਕੇ ਪਾਣੀ ਨਾਲ ਭਰ ਕੇ ਦੁਬਾਰਾ ਆਪਾਂ ਛੋਟਾ ਟੋਆ ਕੱਢ ਕੇ ਉਹਦੇ 'ਚ Macadamia ਲਾਇਆ ਸੀ। ਹੁਣ ਜਿੰਨਾ ਆਪਾਂ ਨੇ ਦੁਬਾਰਾ ਮਿੱਟੀ ਕੱਢੀ ਸੀ, ਉਹ ਸਾਰੀ ਅਲੱਗ ਹੋ ਗਈ ਦੋਸਤੋ। ਜਿਹੜਾ ਬੂਟੇ ਦੇ ਚਾਕਲਾ ਉਹ ਸਿਰਫ ਇੱਥੇ ਤੱਕ ਆ। ਤੁਸੀਂ ਦੇਖੋਗੇ ਜੀ, ਆਹ ਪੂਰਾ ਇਹਦਾ ਬੂਟੇ ਦਾ ਚਾਕਲਾ ਸੀ, ਜਿੰਨਾ ਕੁ ਚਾਕਲਾ ਓਨਾ ਹੀ ਬਚਿਆ, ਉਹ ਤੋਂ ਵੀ ਤੇੜ ਛੱਡਤੀ, ਉਹ ਤੋਂ ਅੱਗੇ ਇੱਕ ਤੇੜ ਹੋਰ ਛੱਡਤੀ। ਇਹਦੇ ਨਾਲ ਹੋਊਗਾ ਕੀ? ਜਦੋਂ ਦੋਸਤੋ ਆਪਾਂ ਧਿਆਨ ਨਹੀਂ ਦੇਵਾਂਗੇ, ਆਪਾਂ ਸਰਸਰੀ ਨਿਗਾਹ ਨਾਲ ਦੇਖ ਲਾਂਗੇ ਵੀ ਆਹ ਥਾਂ ਗਿੱਲਾ ਪਿਆ। ਤੁਸੀਂ ਆਹ ਆਲਾ ਦੁਆਲਾ ਥਾਂ ਦੇਖ ਸਕਦੇ ਹੋ, ਹੁਣ ਗਿੱਲਾ ਪਿਆ ਜੀ। ਤੇ ਉਹ ਗਿੱਲਾ ਹੋਣ ਦਾ ਕਾਰਨ ਇਹ ਆ ਜੀ ਵੀ ਬਾਕੀ ਤਾਂ ਸਾਰੇ ਕਿਤੇ ਪਾਣੀ ਲੱਗਿਆ, ਪਰ ਉੱਥੇ ਕੋਈ ਫਲਦਾਰ ਬੂਟਾ, ਪੌਦਾ ਜਾਂ ਹੋਰ ਚੀਜ਼ ਨਾ ਹੋਣ ਕਰਕੇ ਉੱਥੋਂ ਤਾਂ ਗਿੱਲੀ ਪਈ ਆ ਮਿੱਟੀ, ਪਰ ਇੱਥੋਂ ਇਸ ਬੂਟੇ ਨੇ ਖੁਰਾਕ ਲਈ ਆ, ਇੱਥੋਂ ਪਾਣੀ ਲਿਆ, ਉਹ ਸਾਰਾ ਥਾਂ ਇੰਨਾ ਕੁ ਡਰਾਈ ਹੋ ਗਿਆ ਜੀ। ਆਪਾਂ ਬੇਗੌਰੀ ਇਹ ਕਰ ਦਿੰਦੇ ਆ ਵੀ ਇੱਥੇ ਗਿੱਲਾ ਤਾਂ ਇਸ ਕਰਕੇ ਇਹਨੂੰ ਪਾਣੀ ਨਹੀਂ ਲਾਉਂਦੇ। ਤਾਂ ਦੋਸਤੋ, ਜਿਹੜੇ ਨਵੇਂ ਬੂਟੇ ਲਾਉਂਦੇ ਆ, ਉਹਨਾਂ ਨੂੰ ਚੌਥੇ ਜਾਂ ਪੰਜਵੇਂ ਦਿਨ ਪਾਣੀ ਲਾਉਣਾ ਬਹੁਤ ਜ਼ਰੂਰੀ ਹੋ ਜਾਂਦਾ, ਕਿਉਂਕਿ ਉਹਨਾਂ ਦੀ ਆਹ ਮਿੱਟੀ ਡਰਾਈ ਹੋ ਜਾਂਦੀ ਆ। ਡਰਾਈ ਹੋਣ ਤੋਂ ਬਾਅਦ ਬੂਟਾ ਸੁੱਕਣ ਦਾ ਮੇਨ ਕਾਰਨ ਬਣਦਾ। ਤੇ ਦੂਜਾ ਬੂਟਾ ਸੁੱਕਣ ਦਾ ਜਿਹੜਾ ਕਾਰਨ ਬਣਦਾ ਜੀ, ਉਹ ਇਹ ਬਣਦਾ ਵੀ ਆਪਾਂ ਕਈ ਵਾਰ ਇਹਦੇ ਤੇ ਜਿਹੜਾ ਜੋੜ ਆ ਜੀ, ਤੁਸੀਂ ਜੋੜ ਦੇਖ ਸਕਦੇ ਹੋ ਇਹਦੇ ਤੇ, ਮੈਂ ਅਗਲੀ ਬੂਟੇ ਤੇ ਜਾ ਕੇ ਦਿਖਾਊਂਗਾ। ਇੱਕ ਲਿਫਾਫਾ ਹੁੰਦਾ, ਪੋਲੀਥੀਨ ਚੜ੍ਹਿਆ ਹੁੰਦਾ ਜੀ, ਉਹ ਪੋਲੀਥੀਨ ਇਹਦਾ ਸਬੱਬ ਬਣਦਾ ਜੀ ਵੀ ਇਹਦੇ ਵਿੱਚ ਵੜਦਾ ਜਾਂਦਾ ਜੀ। ਇੱਥੇ ਕਈ ਵਾਰ ਕੈਲਸ ਬਣ ਜਾਂਦਾ, ਇੰਨਾ ਮੋਟਾ ਕੈਲਸ ਕਈ ਬੂਟਿਆਂ ਤੇ ਅੱਗੇ ਦਿਖਾਵਾਂਗੇ ਜੀ, ਉਹ ਕੈਲਸ ਬਣ ਕੇ ਫਿਰ ਬੂਟਾ ਉੱਥੋਂ ਖਰਾਬ ਹੋ ਕੇ ਛੇਤੀ ਟੁੱਟਣ ਦਾ ਕਾਰਨ ਬਣ ਜਾਂਦਾ ਜੜ੍ਹ ਤੋਂ। ਤੇ ਕਈ ਵਾਰ ਇਹਦੇ ਥੱਲੇ ਕੋਈ ਨਾ ਕੋਈ ਬੂਟਾ ਚੱਲ ਪੈਂਦਾ ਜੀ। ਇਹ ਆਪਣਾ ਗ੍ਰਾਫਟਡ ਪੌਦਾ ਜੀ, ਇਹ ਇੱਥੋਂ ਉੱਤੋਂ ਇਹਦੇ ਗ੍ਰਾਫਟ ਹੋਈ ਹੋਈ ਹੈ, ਜਿੱਥੋਂ ਉਹਦੇ ਉੱਤੋਂ ਕੋਈ ਨਵੀਂ ਟਾਹਣੀ ਨਿਕਲ ਆਵੇ, ਉਹ ਕੋਈ ਬੈਡ ਇਫੈਕਟ ਨਹੀਂ ਕਰਦੀ। ਪਰ ਜਿੱਥੇ ਉਹ ਗ੍ਰਾਫਟਿੰਗ ਹੋਈ ਹੋਈ ਆ, ਉਹਦੇ ਥੱਲਿਓਂ ਕੋਈ ਟਾਹਣੀ ਹਰੀ ਹੋ ਜਾਵੇ, ਤਾਂ ਉਹ ਇਹਦੀ ਗਰੋਥ ਨੂੰ ਘੱਟ ਕਰਕੇ ਆਪਦੀ ਗਰੋਥ ਜ਼ਿਆਦਾ ਕਰ ਲੂਗੀ, ਤਾਂ ਹੌਲੀ ਹੌਲੀ ਇਹ ਜਿਹੜਾ ਬੂਟਾ ਉਹ ਖਤਮ ਹੋ ਜਾਊਗਾ। ਆਉਣ ਵਾਲੇ 2-3 ਸਾਲ ਬਾਅਦ ਜੇ ਆਪਾਂ 2-3 ਸਾਲ ਨਹੀਂ ਗੌਰ ਕੀਤੀ, ਤਾਂ ਉਹਦਾ ਤੇ ਇਹਦਾ ਪਛਾਣ ਹੀ ਨਹੀਂ ਆਉਣੀ। ਇਹਨੂੰ ਫਰੂਟ ਨਹੀਂ ਲੱਗਣਾ ਕਿਉਂਕਿ ਇਹਨੂੰ ਤਾਕਤ ਨਹੀਂ ਮਿਲ ਰਹੀ, ਉਹਨੂੰ ਫਰੂਟ ਨਹੀਂ ਲੱਗਣਾ ਕਿਉਂਕਿ ਉਹਦੀ ਉਮਰ ਨਹੀਂ, ਮੈਚਿਓਰਟੀ ਨਹੀਂ ਹੈਗੀ, ਉਹ ਸੀਡ ਤੋਂ ਗਰੋਨ ਹੋ ਗਿਆ ਜੀ। ਇਸ ਕਾਰਨ ਦੋਸਤੋ, ਇਸ ਚੀਜ਼ ਦਾ ਵਿਸ਼ੇਸ਼ ਧਿਆਨ ਰੱਖਿਓ ਵੀ ਜਿੱਥੋਂ ਗ੍ਰਾਫਟਿੰਗ ਹੋਈ ਆ ਤਾਂ ਉਹਦੇ ਥੱਲਿਓਂ ਆਪਾਂ ਕੋਈ ਵੀ ਟਾਹਣੀ ਉੱਗਣ ਨਹੀਂ ਦੇਣੀ, ਹਰੀ ਨਹੀਂ ਹੋਣ ਦੇਣੀ। ਉਹਨੂੰ ਚਾਹੇ ਹੱਥਾਂ ਨਾਲ ਆਪਾਂ ਤੋੜ ਦਈਏ, ਚਾਹੇ ਜੇ ਜ਼ਿਆਦਾ ਥੋੜ੍ਹੀ ਜਿਹੀ ਵੱਡੀ ਹੋ ਗਈ ਤਾਂ ਕਟਰ ਨਾਲ ਕੱਟ ਦਈਏ। ਦੂਸਰੀ ਹੈਗੀ ਪਾਣੀ ਦੀ ਮੈਨੇਜਮੈਂਟ। ਤੀਸਰਾ ਜਿਹੜਾ ਖਾਦ ਪਾਉਣ ਦਾ ਸਮਾਂ। ਖਾਦ ਜਿਹੜੀ ਹੈ ਜੀ, ਆਪਾਂ ਕਦੇ ਵੀ ਇਹਦੇ ਤਣੇ ਨੂੰ ਇਹਦੇ ਨਾਲ ਲਾ ਕੇ ਖਾਦ ਕਦੇ ਨਹੀਂ ਪਾਉਣੀ ਜੀ। ਜਿਹੜੀ ਖਾਦ ਪਾਉਣੀ ਆ ਹਜੇ ਇਸ ਬੂਟੇ ਨੂੰ, ਜਿਹੜੀ ਆਪਾਂ ਥੱਲੇ ਖਾਦ ਪਾ ਚੁੱਕੇ ਹਾਂ ਜਾਂ ਹੁਣ ਆਲੇ ਦੁਆਲੇ ਪਾਵਾਂਗੇ, ਜਿੰਨੀ ਕਨੋਪੀ ਉਹਦੀ ਹੋ ਗਈ, ਕਨੋਪੀ ਦੇ ਆਲੇ ਦੁਆਲੇ ਹੀ ਖਾਦ ਪਾਉਣੀ ਆ ਜੀ। ਇੱਥੇ ਨੇੜੇ ਇਹਦੇ ਤਣੇ ਦੇ ਨੇੜੇ ਬਿਲਕੁਲ ਵੀ ਖਾਦ ਨਹੀਂ ਪਾਉਣੀ। ਜਿੰਨੀ ਕਨੋਪੀ ਇਹਦੀ ਮੈਨੇਜ ਹੋਈ ਜਾਊ, ਜਿੰਨੀ ਚੌੜੀ ਜ਼ਿਆਦਾ ਕਨੋਪੀ ਹੋਈ ਜਾਊ, ਉਨੇ ਰੂਟਸ ਇਹਦੀਆਂ ਆਲੇ ਦੁਆਲੇ ਨੂੰ ਵਧੀ ਜਾਣਗੀਆਂ, ਉੱਥੇ ਖਾਦ ਪਾਉਣੀ ਆ ਜੀ। ਤੇ ਇਸ ਲਈ ਦੋਸਤੋ ਪਾਣੀ ਇਹਨੂੰ ਪੰਜਵੇਂ ਛੇਵੇਂ ਦਿਨ ਪਾਉਣਾ ਜ਼ਰੂਰੀ ਹੈ ਜੀ। ਪੰਜਵੇਂ ਦਿਨ, ਚੌਥੇ ਦਿਨ ਪਾਣੀ ਪਾ ਦਿਓ ਜੀ। ਜਦੋਂ ਆਪਾਂ ਅਪ੍ਰੈਲ ਤੋਂ ਬਾਅਦ ਦੀ ਗੱਲ ਕਰੀਏ ਬੂਟਾ ਲਾਉਣ ਦੀ, ਜਾਂ 15 ਮਾਰਚ ਤੋਂ ਬਾਅਦ, 1 ਅਪ੍ਰੈਲ ਤੋਂ ਬਾਅਦ ਜਦੋਂ ਬੂਟਾ ਲਾਉਂਦੇ ਆ ਤਾਂ ਹੁੰਦਾ ਕੀ ਆ, ਫਸਲਾਂ ਆਲੇ ਦੁਆਲਿਓਂ ਸਾਰੀਆਂ ਕੱਟੀਆਂ ਜਾਂਦੀਆਂ ਨੇ, ਡਰਾਈ ਹਵਾ ਆਉਣੀ ਸ਼ੁਰੂ ਹੋ ਜਾਂਦੀ ਆ। ਜਿਹੜੀ ਡਰਾਈ ਹਵਾ ਉਹ ਪੱਤਿਆਂ ਨੂੰ ਡਰਾਈ ਕਰਦੀ ਆ ਜੀ। ਥੱਲੋਂ ਜ਼ਮੀਨ ਗਰਮ ਹੋਣ ਕਰਕੇ ਜ਼ਮੀਨ ਡਰਾਈ ਹੋ ਜਾਂਦੀ ਆ। ਜੇ ਇੱਕ ਦਿਨ ਵੀ ਪਾਣੀ ਇੱਦਾਂ ਰਹਿ ਗਿਆ, ਹੁਣ ਦੇ ਮੌਸਮ ਦੇ ਵਿੱਚ ਥੋੜ੍ਹੀ ਜਿਹੀ ਨਮੀ ਹੈਗੀ ਆ ਤਾਂ ਬੂਟਾ ਸਰਵਾਈਵ ਕਰ ਜੂਗਾ, ਪਰ ਜੇ ਇਹ ਕੰਮ ਮਈ ਜੂਨ ਦੇ ਵਿੱਚ ਆ ਕੇ ਹੋ ਜਾਂਦਾ, ਅਪ੍ਰੈਲ ਮਈ ਜੂਨ ਤਿੰਨੇ ਮਹੀਨੇ ਇਹ ਕੰਮ ਹੋ ਜਾਂਦਾ ਤਾਂ ਬੂਟਾ ਸੁੱਕਣਾ 100% ਗਰੰਟੀ ਆ। ਕਈ ਵਾਰ ਜਿਹੜੀਆਂ ਇਹਦੀਆਂ ਏਅਰ ਰੂਟ ਹੁੰਦੀਆਂ ਨੇ ਉਹ ਇਸ ਪੋਰਸ਼ਨ ਦੇ ਵਿੱਚ ਆਉਣ ਕਰਕੇ ਡਰਾਈ ਹੋ ਜਾਂਦੀਆਂ ਨੇ, ਤੇ ਜਿਹੜੀ ਡਰਾਈ ਹੋ ਗਈ ਏਅਰ ਰੂਟ ਉਹਨੇ ਦੁਬਾਰਾ ਨਹੀਂ ਚੱਲਣਾ ਜੀ। ਉਦੋਂ ਪਿੱਛੋਂ ਫਿਰ ਦੁਬਾਰਾ ਨਵੀਂ ਰੂਟ ਸ਼ੁਰੂ ਹੋਊਗੀ, ਉਹ ਜਾ ਕੇ ਖੁਰਾਕ ਲਊ। ਪਹਿਲਾਂ ਉਹਨੂੰ 5-7 ਦਿਨ, 10 ਦਿਨ ਡਿਵੈਲਪ ਹੋਣ ਨੂੰ ਲੱਗਣਗੇ, ਉਦੋਂ ਬਾਅਦ ਫਿਰ ਉਹ ਜਾ ਕੇ ਖੁਰਾਕ ਲਊਗੀ। ਕਿੱਥੇ ਉਹ ਰੂਟ ਨੇ ਹੁਣ ਇਹਨੂੰ ਬੈਰੀਅਰ ਨੂੰ ਕ੍ਰਾਸ ਕਰਨਾ ਸੀ, ਜੇ ਪਾਣੀ ਲੱਗਿਆ ਹੋਵੇ, ਸਹੀ ਟਾਈਮ ਨਾਲ ਪਾਣੀ ਲੱਗਿਆ ਹੋਵੇ, ਇੱਥੋਂ ਰੂਟ ਕ੍ਰਾਸ ਕਰਕੇ ਆਪਣੀ ਮਿੱਟੀ 'ਚ ਜਿਹੜੀ ਆਪਣੀ ਧਰਤੀ ਦੇ ਵਿੱਚ ਜਾ ਕੇ ਉਹਨੇ ਖੁਰਾਕ ਲੈਣੀ ਸ਼ੁਰੂ ਕਰ ਦੇਣੀ ਆ, ਨਹੀਂ ਇਹ ਬੂਟਾ ਡਰਾਈ ਹੋ ਜਾਊਗਾ ਜੀ। ਇਹਨਾਂ ਗੱਲਾਂ ਦਾ ਵਿਸ਼ੇਸ਼ ਧਿਆਨ ਰੱਖਣਾ ਹੁੰਦਾ ਜੀ ਜਦੋਂ ਆਪਾਂ ਨਵਾਂ ਬੂਟਾ ਲਾਉਂਦੇ ਆ। ਇਸ ਕਾਰਨ ਆਪਾਂ ਮਈ ਜੂਨ ਦੇ ਵਿੱਚ ਬੂਟਾ ਨਹੀਂ ਲਾਉਂਦੇ। ਜੁਲਾਈ ਦੇ ਵਿੱਚ ਦੋਸਤੋ ਜਾ ਕੇ ਕੀ ਹੁੰਦਾ ਵੀ ਜੁਲਾਈ ਦੇ ਵਿੱਚ ਜਿਹੜਾ ਟੈਂਪਰੇਚਰ ਆ ਉਹ ਬਿਲਕੁਲ ਸੈੱਟ ਹੋ ਜਾਂਦਾ, 34-35 ਤੇ ਰਹਿ ਜਾਂਦਾ, ਹਿਊਮਸ ਜ਼ਿਆਦਾ ਵੱਧ ਜਾਂਦੀ ਹੈ ਤਾਂ ਪੱਤਾ ਪਾਣੀ ਨੂੰ ਇਵੈਪੋਰੇਟ ਘੱਟ ਕਰਦਾ, ਤਾਂ ਪਾਣੀ ਉਹਦੇ 'ਚ ਡਰਾਈ ਹੋ ਕੇ ਨਹੀਂ ਉਹ ਕਦੇ ਵੀ ਮਰੂਗਾ ਫਿਰ। ਇਸ ਲਈ ਦੋਸਤੋ ਪਾਣੀ ਬਹੁਤ ਜ਼ਿਆਦਾ ਵੀ ਨਹੀਂ ਪਾਉਣਾ। ਜੇ ਆਪਾਂ ਇਹਨੂੰ ਲਗਾਤਾਰ ਪਾਣੀ 'ਚ ਰੱਖਾਂਗੇ ਜੀ, ਗਿੱਲਾ ਰੱਖਾਂਗੇ, ਤਾਂ ਇਹਦੀਆਂ ਜੜ੍ਹਾਂ ਨੇ, ਏਅਰ ਰੂਟ ਨੇ, ਉਹ ਬਣਨੀਆਂ ਹੀ ਨਹੀਂ, ਤਾਂ ਬੂਟੇ ਨੇ ਗਰੋਥ ਨਹੀਂ ਕਰਨੀ। ਜਦੋਂ ਇੱਕੋ ਦਮ ਫੇਰ ਉਹ ਦੁਬਾਰਾ ਆਪਾਂ ਬਹੁਤ ਛੇਤੀ ਫੇਰ ਪਾਣੀ ਪਾ ਦਿੰਦੇ ਹਾਂ ਤਾਂ ਉਹ ਬੂਟੇ ਦੀ ਜਿਹੜੀ ਗਰੋਥ ਆ ਉਹ ਰੁਕ ਜਾਂਦੀ ਆ। ਇਸ ਲਈ ਪਾਣੀ ਦੀ ਸੁਚੱਜੀ ਮੈਨੇਜਮੈਂਟ ਬੂਟੇ ਦੀ ਗਰੋਥ ਲਈ ਤੇ ਛੋਟੇ ਬੂਟੇ ਲਈ ਬਹੁਤ ਜ਼ਰੂਰੀ ਹੁੰਦੀ ਹੈ। ਇਸੇ ਲਈ ਆਪਾਂ ਕਹਿੰਦੇ ਹਾਂ ਵੀ ਜਿਹੜਾ ਮਹੀਨਾ ਫਰਵਰੀ ਮਾਰਚ ਦਾ ਬੂਟੇ ਲਾਉਣ ਲਈ ਉਹ ਬੈਸਟ ਆ ਜੀ, ਜਾਂ ਫਿਰ ਜਾ ਕੇ ਆ ਜੀ ਜਿਹੜਾ ਅਗਲਾ ਮਹੀਨਾ ਆਪਣਾ ਜੁਲਾਈ ਅਗਸਤ ਦੇ ਵਿੱਚ ਹੁੰਦਾ ਜੀ ਉਹ, ਕਿਉਂਕਿ ਉਦੋਂ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਨੇ। ਇਹ ਦੋ ਸਮੇਂ ਨੇ ਜਿਹੜੇ ਪੰਜਾਬ ਦੇ ਵਿੱਚ ਬੂਟੇ ਲਾਉਣ ਲਈ ਸਭ ਤੋਂ ਵਧੀਆ ਨੇ। ਪੱਤਝੜ ਲਈ ਆਪਾਂ ਦਸੰਬਰ ਜਨਵਰੀ ਦੇ ਵਿੱਚ ਲਾਉਂਦੇ ਆ, ਕਿਉਂਕਿ ਉਹ ਪੱਤੇ ਝੜੇ ਹੁੰਦੇ ਆ, ਚਾਹੇ ਝੜੂ ਆ, ਐਂ ਆਪਾਂ ਬੂਟਾ ਬਿਨਾਂ ਮਿੱਟੀ ਤੋਂ, ਬਿਨਾਂ ਕਾਸੇ ਤੋਂ ਵੀ ਨੰਗੀਆਂ ਜੜ੍ਹਾਂ ਨਾਲ ਲਿਆ ਕੇ ਜਿੱਥੇ ਮਰਜ਼ੀ ਲਾ ਦਈਏ, ਉੱਥੇ ਚੱਲੂਗਾ ਜੀ, ਉਹਦੀ ਸਰਵਾਈਵਲ ਬਹੁਤ ਵਧੀਆ ਹੁੰਦੀ ਆ ਜੀ। ਧੰਨਵਾਦ ਜੀ।